ਸੰਤ ਜਰਨੈਲ ਸਿੰਘ ਕਹਿੰਦੇ ਹੁੰਦੇ ਵੀ ਅਸੀਂ ਜੇ ਰਹਿਣਾ ਆ ਤਾਂ ਅਸੀਂ ਵੇਖ ਲਾ ਬਰਾਬਰ ਦੇ ਹੱਕ ਲੈ ਕੇ ਰਹਿਣਾ ਆ।
ਤੁਹਾਡੇ ਤੇ ਵੀ ਤਸ਼ੱਦਦ ਹੋਇਆ ਕਾਫੀ?
ਮੇਰੇ ਨਾਲ ਬਹੁਤ ਤਸ਼ੱਦਦ ਹੋਇਆ। ਮੇਰੇ ਤੇ ਇਹ ਪੁੱਠਾ ਟੰਗਣਾ, ਚੱਡੇ ਪਾੜਨੇ, ਘੋਟਣੇ ਲਾਉਣੇ, ਬਸਤਰ ਲਾਹ ਦੇਣੇ।
ਕਿਸ ਤਰ੍ਹਾਂ ਦਾ? ਬੀਬੀਆਂ ਦੀ ਬੇਪੱਤੀ ਇਹਨਾਂ ਦੀਆਂ ਹਿਰਾਸਤਾਂ 'ਚ ਹੋਈ ਆ, ਉਦੋਂ ਉਸੇ ਵੇਲੇ ਵੀ ਨਹੀਂ ਹੋਈ, ਮੁਗਲ ਹਕੂਮਤ ਵੇਲੇ ਵੀ ਨਹੀਂ ਹੋਈ।
ਪਿਓ ਦਾ ਤੇ ਧੀ ਦਾ ਵੇਖ ਲਾ ਵੀ ਮਿਲਾਪ ਕਰਾਉਣਾ, ਵੇਖ ਲਾ ਵੀ ਕਿੱਡਾ ਉਹ ਇਹਨਾਂ ਜ਼ੁਲਮ ਇਹਨਾਂ ਨੇ ਕੀਤਾ, ਵੇਖ ਲਾ ਵੀ ਨੰਗੇ ਬਸਤਰ ਲਾਹ ਕੇ ਤੇ ਕਿੰਨਾ ਵੇਖ ਲਾ ਇਹਨਾਂ ਨੇ ਜ਼ੁਲਮ ਕੀਤਾ, ਇਹਨਾਂ ਨੇ ਕੋਈ ਦੱਸਿਆ ਨਹੀਂ ਜਾਂਦਾ ਵੇਖ ਲਾ ਵੀ। ਇਹ ਤੇ ਜਿਹੜਾ ਵੀ ਕੋਈ ਪੀਲਾ ਪਰਨਾ ਵਾਲਾ ਬੱਧਾ ਵੀ ਹੁੰਦਾ ਸੀਗਾ ਨਾ, ਉਹਨੂੰ ਬਗੈਰ ਪੁੱਛਿਆਂ ਹੀ ਉਹਨੂੰ ਚੁੱਕ ਕੇ ਗੱਡੀ 'ਚ ਸੁੱਟ ਲੈਂਦੇ ਹੁੰਦੇ ਸੀਗੇ।
ਇਸ ਤਰ੍ਹਾਂ ਹੀ। ਬਾਬਾ ਗੁਰਦੇਵ ਸਿੰਘ ਜੀ ਜੋ ਕਿ ਹਰੀਆਂ ਵੇਲਾਂ ਵਾਲਿਆਂ ਦੇ ਜਥੇ ਦੇ ਨਾਲ ਸੰਬੰਧਿਤ ਨੇ, ਔਰ ਇਹਨਾਂ ਦੇ ਭਰਾ Bhai Jagdev Singh ਜੀ ਜੱਗਾ, ਜਿਹੜੇ ਕਿ ਉੱਨੀ ਸੌ ਉਣਾਨਵੇਂ ਦੇ ਵਿੱਚ ਜਲੰਧਰ ਤੇ ਕਪੂਰਥਲਾ ਪੁਲਿਸ ਵੱਲੋਂ ਸਾਂਝੇ ਤੌਰ ਦੇ ਉੱਤੇ ਉਹਨਾਂ ਨੂੰ ਫੜ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਤੇ ਇਹ ਇੱਕ ਸ਼ਹੀਦ ਪਰਿਵਾਰ ਵੀ ਆ। ਅੱਜ ਇਸ ਮਾਣਮੱਤੇ ਸਮਾਗਮ ਦੇ ਵਿੱਚ ਇਹਨਾਂ ਦੇ ਵੀ ਦਰਸ਼ਨ ਕਰਨ ਦਾ ਸਾਨੂੰ ਮੌਕਾ ਮਿਲਿਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਇੱਕ ਤੇ ਇਹ ਦੱਸੋ ਵੀ ਤੁਹਾਡੇ ਬ੍ਰਦਰ ਜਿਹੜੇ Bhai Jagdev Singh ਜੀ ਜੱਗਾ ਸ਼ਹੀਦ ਹੋਏ ਨੇ, ਇਹ ਕਦੋਂ ਤੇ ਕਿਹੜੀ ਪੁਲਿਸ ਨੇ ਸ਼ਹੀਦ ਕੀਤੇ ਆ?
ਇਹ ਜਲੰਧਰ ਦੇ ਲਾਗੇ ਗੁਦਾਈਪੁਰ ਪਿੰਡ ਆ,
ਹਾਂਜੀ
ਉੱਥੇ ਨਹਿਰ ਦੇ ਲਾਗੇ, ਬਲੰਦਪੁਰ ਦੇ ਲਾਗੇ ਉੱਥੇ ਸ਼ਹੀਦ ਹੋਏ ਨੇ।
ਹਾਂਜੀ, ਠੀਕ ਹੈ ਜੀ। ਇਹ ਕਿਹੜੀ ਕੋਈ ਜਥੇਬੰਦੀ ਦਾ ਯਾਦ ਜੇ, ਕਿਹੜੀ ਜਥੇਬੰਦੀ ਨਾਲ ਸੇਵਾ ਕਰਦੇ ਹਨ?
ਜਥੇਬੰਦੀਆਂ ਨਾਲ ਤਾਂ ਪਹਿਲਾਂ ਤੂਫਾਨ ਸਿੰਘ ਦੇ ਨਾਲ ਰਹੇ ਨੇ ਉੱਥੇ।
ਅੱਛਾ,
ਉੱਥੇ ਸਾਡੇ ਖੁੱਡੀ ਪਿੰਡੇ ਪਿੰਡ ਵਿੱਚ ਉੱਥੇ ਸਾਡੇ ਰਿਸ਼ਤੇਦਾਰ ਸੀਗੇ।
ਖੁੱਡੀ ਚੀਮਾ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਉਹਨਾਂ ਦੇ ਪਰਿਵਾਰ ਦੇ ਵਿੱਚੋਂ ਵੀ ਸਿੰਘ ਨਾਲ ਸ਼ਹੀਦ ਹੋਏ ਨੇ, ਉਹ ਨਾਲ ਵਿਚਰਦੇ ਰਹੇ ਨੇ ਤੂਫਾਨ ਸਿੰਘ ਦੇ।
ਇਹਦਾ ਮਤਲਬ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਨਾਲ ਉਹ ਸੰਬੰਧਿਤ ਹੋਣਗੇ।
ਸਾਰਿਆਂ ਜਥੇਬੰਦੀਆਂ ਦੇ ਨਾਲ ਉਹਨਾਂ ਦਾ ਸੰਬੰਧ ਸੀਗਾ, ਸਾਰਿਆਂ ਨਾਲ ਪ੍ਰੇਮ ਸੀਗਾ।
ਹਾਂਜੀ ਹਾਂਜੀ, ਇਹ ਕਿਉਂਕਿ ਕਾਫੀ ਜਥੇਬੰਦੀਆਂ ਇਕੱਠੀਆਂ ਹੋ ਕੇ ਮੁੜ ਕੇ ਲਿਬਰੇਸ਼ਨ ਫੋਰਸ ਬਣੀ ਸੀ।
ਹਾਂਜੀ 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 ਹਾਂਜੀ।
ਅੱਛਾ, ਇਹ ਫਿਰ ਕਿੱਦਾਂ ਉਹ ਗ੍ਰਿਫਤਾਰ ਕਰ ਲਏ ਗਏ ਸਨ ਕਿ ਜਾਂ ਕਿਤੇ ਮੁਕਾਬਲਾ ਹੋਇਆ ਅਸਲੀ?
ਇਹ ਜਿਹਦੇ ਨਾਲ ਦਾ ਸੀ ਨਾ ਇੱਕ ਸਿੰਘ, ਉਹ ਕੈਟ ਬਣ ਗਿਆ ਤੇ ਉਹਨੇ ਫਿਰ ਫੜਾਇਆ ਸੀਗਾ ਉਹਨੇ।
ਅੱਛਾ ਅੱਛਾ
ਉੱਦਾਂ ਉਹਦੀ ਪਛਾਣ ਕੋਈ ਨਹੀਂ ਸੀਗੀ, ਜ਼ਿਆਦਾ ਚਿਰ ਇੱਥੋਂ ਬਾਹਰ ਹੀ ਰਿਹਾ ਤੇ ਉਹਦੀ ਪਛਾਣ ਘੱਟ ਸੀਗੀ।
ਅੱਛਾ
ਫੋਟੋ ਫੋਟੋ ਸਾਰੀਆਂ ਉਹਨੇ ਆਪਣੇ ਹੱਥੀਂ ਸੰਸਕਾਰ ਕਰ ਦਿੱਤੀਆਂ ਸੀਗੀਆਂ, ਫੋਟੋ ਵੀ ਨਹੀਂ ਰਹੀ ਉਹਦੇ ਕੋਲ ਕੋਈ ਵੇਲੇ।
ਅੱਛਾ ਅੱਛਾ
ਤੇ ਉਹ ਕੈਟ ਜਿਹੜਾ ਸੀਗਾ ਪਹਿਲਾਂ ਉਹ ਤੋਂ ਨਾਲ ਸੰਘਰਸ਼ ਦੇ ਨਾਲ ਸੀਗਾ, ਫਿਰ ਉਹ ਉਹਨੇ ਉਹਨੂੰ ਪਛਾਣ ਕੇ ਉਹਨੂੰ ਫੜਾਇਆ ਤੇ ਸਾਈਕਲ 'ਤੇ ਸੀਗਾ, ਕੋਲ ਕੁਛ ਨਹੀਂ ਗਾ, ਕੁਛ ਨਹੀਂ ਸੀਗਾ।
ਅੱਛਾ ਜੀ, ਅੱਛਾ ਜੀ,
ਤੇ ਫਿਰ ਉੱਥੇ ਉਹਨਾਂ ਨੇ ਘੇਰਾ ਪਾ ਕੇ ਪੁਲਿਸ ਨੇ ਤੇ ਉਹਨਾਂ ਨੂੰ ਫਿਰ ਉਹਦੇ ਕੋਲ ਸਾਈਨਡ ਸੀਗੀ ਤੇ ਉਹ ਉਹਨੇ ਖਾ ਲਈ।
ਅੱਛਾ, ਸਾਇਨਾਈਡ ਖਾ ਲਿਆ।
ਅੱਛਾ, ਇੱਕ ਤੇ ਦੱਸੋ ਬਾਬਾ ਜੀ, ਹੁਣ ਤੱਕ ਕਦੀ ਕਿਸੇ ਜਥੇਬੰਦੀ ਵੱਲੋਂ ਸ਼ਹੀਦ ਪਰਿਵਾਰ ਹੋਣ ਦੇ ਨਾਤੇ ਕੋਈ ਮਾਣ ਸਤਿਕਾਰ ਮਿਲਿਆ ਹੋਵੇ?
ਹਾਂਜੀ ਹਾਂਜੀ। ਹਾਂ, ਪਿੱਛੇ ਥੋੜ੍ਹੇ ਚਿਰ ਉਹ ਜਥੇਬੰਦੀ ਹਰੀਆਂ ਬੇਲਾਂ ਵਾਲਿਆਂ ਵੱਲੋਂ ਥੋੜ੍ਹਾ ਚਿਰ ਮਾਨ ਸਨਮਾਨਿਤ ਹੁੰਦਾ ਰਿਹਾ।
ਅੱਛਾ। ਅੱਛਾ।
ਬਾਕੀ ਇੱਕ ਦੋ ਇੱਕ ਦੋ ਤਿੰਨ ਵਾਰਾਂ ਹੋਇਆ ਆ, ਬਹੁਤਾ ਬਹੁਤੀ ਵਾਰਾਂ ਨਹੀਂ ਜਾਣੀ ਵੇਖ ਲਾ ਵੀ।
ਅੱਛਾ।
ਹਾਂਜੀ
ਅੱਛਾ, ਕੀ ਲੱਗਦਾ ਵਾ ਵੀ ਜਿਹੜੇ ਸਾਡੇ ਨੌਜਵਾਨ ਉਦੋਂ ਸ਼ਹੀਦ ਹੋਏ ਨੇ, ਸਾਡੇ ਜਿਹੜੇ ਪੰਥਕ ਲੀਡਰ ਨੇ, ਇਹਨਾਂ ਦਾ ਕੋਈ ਫਰਜ਼ ਬਣਦਾ ਕਿ ਇਹਨਾਂ ਪਰਿਵਾਰਾਂ ਦੀ ਕੋਈ ਦੇਖ ਰੇਖ ਕਰਨ, ਕੋਈ ਸਾਂਭ ਸੰਭਾਲ ਕਰਨ?
ਹਾਂਜੀ। ਇਹ ਲੀਡਰਾਂ ਨੇ ਸਗੋਂ ਆਪ ਮਰਵਾਏ ਆ। ਇਹ ਲੀਡਰਾਂ ਨੇ ਜਿਨ੍ਹਾਂ ਨੇ ਨਾ ਇਹਨਾਂ ਨੇ ਇਹਨਾਂ ਨੇ ਆਪ ਮਰਾਏ ਆ।
ਸਹੀ ਗੱਲ।
ਜਿਹੜੇ ਅਕਾਲੀ ਦਲ ਦੇ ਜਿੰਨੇ ਵੀ ਹੈਗੇ ਆ, ਇਹਨਾਂ ਨੇ ਬਹੁਤ ਨੁਕਸਾਨ ਕੀਤਾ ਸਿੱਖ ਪੰਥ ਦਾ। ਇਹ ਆਪ ਇਹਨਾਂ ਨੇ ਗੱਦਾਰੀ ਕੀਤੀ ਆ ਇਹਨਾਂ ਨੇ, ਦੇਖ ਲਾ ਵੀ।
ਗੱਲ ਕਿਤੇ ਨਾ ਕਿਤੇ ਫਿਰ ਅਸੀਂ ਕਾਂਗਰਸ ਨੂੰ ਐਵੇਂ ਦੋਸ਼ ਦੇਈ ਗਏ ਆ ਵੀ ਕਾਂਗਰਸ ਨੇ ਸਾਡੇ ਮੁੰਡੇ ਮਾਰਤੇ ਜਾਂ ਕਾਂਗਰਸ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਵਿੱਚ ਕਰਾਉਣ ਵਾਲੇ ਤੇ ਸਾਰੇ ਇਹੋ ਹੀ ਸਨ।
ਸਾਰਿਆਂ ਇਹੋ ਹੀ ਮੁੱਢ ਸੀਗਾ ਸਾਰਾ, ਦੇਖ ਲੈ ਵੀ ਇਹਨਾਂ ਨੇ ਸਭ ਕੁਛ ਇਹਨਾਂ ਨੇ ਵੇਖ ਲਾ ਵੀ ਜੋ ਅਕਾਲੀ ਦਲ ਵਾਲੇ ਸੀਗੇ ਜਾਂ ਕਾਂਗਰਸ ਵਾਲੇ ਸੀਗੇ, ਸਾਰੇ ਇਹਨਾਂ ਦਾ ਮੁੱਦਾ ਇੱਕੋ ਹੀ ਸੀਗਾ। ਵੇਖ ਲਾ ਵੀ ਇਹਨਾਂ ਨੂੰ ਸਿੱਖ ਸਿੱਖ ਪੰਥ ਨੂੰ ਵੇਖ ਲਾ ਇਹਨੂੰ ਦਬਾਇਆ ਦਬਾਇਆ ਜਾਵੇ। ਕੋਈ ਵੀ ਸਰਕਾਰ ਆਉਂਦੀ ਰਹੀ ਆ, ਉਹ ਜ਼ੁਲਮ ਹੀ ਕਰਦੀ ਰਹੀ ਆ ਇੱਥੇ ਸਾਡੇ।
ਹਾਂਜੀ
ਵੇਖ ਲਾ ਵੀ ਸਿੱਖ ਪੰਥ ਨਾਲ ਜਥੇ ਸਿੱਖ ਬੰਦੀਆਂ ਦੇ ਨਾਲ ਬਹੁਤ ਇਹਨਾਂ ਨੇ ਜ਼ੁਲਮ ਕੀਤਾ।
ਹਾਂਜੀ।
ਇਹਨਾਂ ਨੇ ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਜੋ ਹਾਲਾਤ ਅਸੀਂ ਉਹ ਸਾਰੇ ਆਪਣੇ ਪਿੰਡੇ 'ਤੇ ਹੰਢਾਏ ਆ, ਪਰ ਜੋ ਉੱਥੇ ਹੁੰਦਾ ਰਿਹਾ, ਜੋ ਸਾਡੇ ਨਾਲ ਹੋਇਆ, ਉਹ ਸੁਣਾਇਆ ਨਹੀਂ ਜਾ ਸਕਦਾ।
ਇਹ ਭਾਈ ਸਾਹਿਬ ਹੋਣਾ ਦਾ ਸਰੀਰ ਦੇਤਾ ਸੀ ਉਦੋਂ ਕਿ ਜਾਂ ਨਹੀਂ ਦਿੱਤਾ?
ਉਹ ਨਹੀਂ, ਉਹਨਾਂ ਨਹੀਂ ਦਿੱਤਾ ਨਹੀਂ ਸੀਗਾ। ਅਸੀਂ ਜੇਲ੍ਹ ਦੇ ਵਿੱਚ ਸੀਗਾ, ਦੋਨੋਂ ਭਰਾ ਸੀਗੇ। ਅਸੀਂ ਜਲੰਧਰ ਜੇਲ੍ਹ ਦੇ ਵਿੱਚ ਸੀਗਾ, ਮੇਰੇ ਤੋਂ ਛੋਟਾ ਭਰਾ ਜਿਹੜਾ ਸੁਖਦੇਵ ਸਿੰਘ ਸੀਗਾ, ਉਹ ਕਪੂਰਥਲੇ ਜੇਲ੍ਹ ਦੇ ਵਿੱਚ ਸੀਗਾ ਉਸ ਟਾਈਮ।
ਮਤਲਬ ਸਾਰੇ ਪਰਿਵਾਰ ਨੇ ਹੀ ਆਪਣੇ ਤਨ ਤੇ ਸੇਕ ਹੰਢਾਇਆ
ਬਿਲਕੁਲ ਸਾਰਿਆਂ ਨੇ ਜਿਹੜਾ ਜਿੰਨਾ ਵੀ ਸੰਘਰਸ਼ ਸੀਗਾ ਜਦੋਂ ਤੋਂ ਚੱਲਿਆ, ਜਿਹਨੂੰ ਤੋਂ ਤਰਾਨਵੇਂ ਚੁਰਾਨਵੇਂ ਤੱਕ ਸਾਰਾ ਹੀ ਪਿੰਡੇ ਦੇ ਆਪਣੇ ਤੇ ਸਾਰੇ ਪਰਿਵਾਰ ਨੇ ਹੰਢਾਇਆ ਹੈ।
ਤੇ ਕੋਈ ਪਰਿਵਾਰ ਲਈ ਜਿੰਨਾ ਮਾਣ ਸਤਿਕਾਰ ਹੋਣਾ ਚਾਹੀਦਾ ਸੀ ਨਹੀਂ ਹੋਇਆ।
ਚਲੋ ਉਹਨਾਂ ਮਾਣ ਸਤਿਕਾਰ, ਚਲੋ ਵਾਹਿਗੁਰੂ ਜੋ ਹੈਗਾ, ਚਲੋ ਉਹ ਹੀ ਉਹਨੂੰ ਪਤਾ ਸਭ ਕੁਛ ਹੀ। ਜੇ ਲਾ ਵੀ ਚਲੋ ਮਾੜਾ ਮੋਟਾ ਚਲੋ ਗੁਜ਼ਾਰ ਖੇਤੀਬਾੜੀ ਦਾ ਸੀਗਾ, ਗੁਜ਼ਾਰਾ ਹੁੰਦਾ ਰਿਹਾ।
ਆਮਦਨ ਦਾ ਸਾਧਨ ਕੀ ਜੇ ਅੱਜ ਕੱਲ੍ਹ?
ਅੱਜ ਕੱਲ੍ਹ ਅਸੀਂ ਤਾਂ ਗੁਰਦੁਆਰਾ ਸਾਹਿਬ ਹੀ ਡਿਊਟੀ ਕਰਦੇ ਹਾਂ ਅਤੇ ਅਸੀਂ ਸਵਾ ਲੱਖ ਹੀ ਉੱਥੇ ਰਹਿੰਦੇ ਹਾਂ ਉੱਥੇ, ਅਤੇ ਆਪਣਾ ਉੱਥੇ ਹੀ ਆਪਣਾ ਲੰਗਰ ਪਾਣੀ ਦਾ ਸਾਰਾ ਪਹਿਰਾ ਉੱਥੇ ਵੀ।
ਅੱਛਾ ਜੀ। ਬੱਚੇ ਕੀ ਕਰਦੇ ਜੇ?
ਬੱਚੇ ਸਾਡਾ ਸ਼ਾਦੀ ਹੋਈ ਸੀਗੀ, ਸਿੰਘਣੀ ਫਿਰ ਚੜ੍ਹਾਈ ਕਰ ਗਈ। ਅਸੀਂ ਉਦੋਂ ਸਾਡੇ ਪਿੰਡ ਦੇ ਵਿੱਚ ਤਿੰਨ ਖਾੜਕੂਆਂ ਨੇ ਵਾਰਦਾਤਾਂ ਕਰ ਦਿੱਤੀਆਂ ਸੀਗੀਆਂ, ਉਹ ਸਾਰਾ ਕੇਸ ਜਿਹੜਾ ਸੀ ਉਹ ਸਾਡੇ 'ਤੇ ਪਾ ਦਿੱਤੇ।
ਅੱਛਾ।
ਸਾਡੇ ਬੰਦੇ ਸ਼ਹੀਦ ਹੋ ਗਏ ਅਤੇ ਉਹ ਕੇਸ ਜਿਹੜੇ ਸੀ ਸਾਡੇ 'ਤੇ ਪਾ ਦਿੱਤੇ ਇਹਨਾਂ ਨੇ, ਅਤੇ ਉਹਦਾ ਕਰਕੇ ਫਿਰ ਬਹੁਤ ਤਸ਼ੱਦਦ ਕੀਤਾ।
ਅੱਛਾ। ਅੱਛਾ।
ਅਤੇ ਅਸੀਂ ਉਦੋਂ ਜੇਲ੍ਹ ਦੇ ਵਿੱਚ ਸੀਗੇ ਅਤੇ ਉਹ ਸਾਡੇ ਬਜ਼ੁਰਗਾਂ ਨੇ ਆਣ ਕੇ ਘਰੇ ਦੱਸਿਆ। ਜਦੋਂ ਸਾਡੀ ਸਿੰਘਣੀ ਨੂੰ ਪਤਾ ਲੱਗਿਆ, ਉਹ ਫਿਰ ਹੋਕਾ ਕਰਕੇ ਮਗਰੋਂ ਫਿਰ ਚਾਲੇ ਮਾਰ ਗਈ।
ਹੂੰ। ਅੱਛਾ, ਤੇ ਬੱਚਾ ਹੀ ਕੋਈ ਬੱਚਾ ਕੋਈ ਹੈ ਹੀ ਨਹੀਂ ਸੀ?
ਹਾਂਜੀ। ਬੱਚਾ ਨਹੀਂ, ਕੋਈ ਬੱਚਾ ਹੈ ਨਹੀਂ ਸੀਗਾ ਕੋਈ।
ਮਤਲਬ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਇਹਨਾਂ ਖਾੜਕੂ ਪਰਿਵਾਰਾਂ ਦੇ ਉੱਤੇ ਕੈਸੇ ਜ਼ੁਲਮ ਕੀਤੇ ਗਏ ਨੇ ਕਿ ਜ਼ਿੰਦਗੀ ਹੋਰ ਦੀ ਹੋਰ ਹੋ ਗਈ ਆ, ਕਿ ਅੱਜ ਨਾ ਕੋਈ ਧੀ ਨਾ ਪੁੱਤਰ ਤੇ ਗੁਰੂ ਘਰ 'ਚ ਹੀ ਸੇਵਾ ਕਰਕੇ ਤੇ ਸਾਰਾ ਕੁਝ ਜਿਹੜਾ ਉਹ ਚੱਲ ਰਿਹਾ। ਘਰ ਦੇ ਜੀ ਸ਼ਹੀਦ ਹੋ ਗਏ, ਤਨ ਤੇ ਤਸ਼ੱਦਦ ਹੰਢਾਇਆ, ਹੌਕਿਆਂ ਦੇ ਨਾਲ ਹੀ, ਸਦਮੇ ਦੇ ਨਾਲ ਹੀ ਸਿੰਘਣੀ ਚਲਾਣਾ ਕਰ ਗਈ। ਇਹ ਮਤਲਬ ਇਹ ਉਹ ਚੀਜ਼ਾਂ ਨੇ ਜਿਹੜੀਆਂ ਅਜੇ ਸਾਡੇ ਨੱਬੇ ਤੋਂ ਬਾਅਦ ਪੈਦਾ ਹੋਏ ਲੋਕਾਂ ਨੂੰ ਪਤਾ ਨਹੀਂ ਕਿ ਸਰਕਾਰ ਨੇ ਕੁਝ ਸਾਡੇ ਪੰਥਕ ਸੋਚ ਦੇ ਪਰਿਵਾਰਾਂ ਤੇ ਕਿੰਨੇ ਜ਼ਿਆਦਾ ਜ਼ੁਲਮ ਕੀਤੇ ਸੀਗੇ। ਔਰ ਅੱਜ ਤੱਕ ਸਤਿਗੁਰ ਦੀ ਕਿਰਪਾ ਵਾਲੇ ਨੇ ਬਾਬਾ ਗੁਰਦੇਵ ਸਿੰਘ ਜੀ ਹੁਣੀ, ਜਿਹੜੇ ਕਿਸੇ ਤੇ ਰੋਸ ਵੀ ਨਹੀਂ ਕਰਦੇ ਵੀ ਚਲੋ ਜੋ ਸਤਿਗੁਰ ਨੂੰ ਮਨਜ਼ੂਰ ਸੀ, ਜੋ ਮਾਣ ਤਾਣ ਮਿਲ ਗਿਆ ਠੀਕ ਮਿਲ ਗਿਆ, ਨਹੀਂ ਮਿਲ ਗਿਆ ਤੇ ਤਾਂ ਵੀ ਕੋਈ ਗੱਲ ਨਹੀਂ, ਨਹੀਂ ਤੇ ਇਹ ਫਰਜ਼ ਸਾਡੇ ਬਣਦੇ ਨੇ। ਤੇ ਅੱਜ ਸਾਨੂੰ ਇਸ ਗੱਲ ਦਾ ਮਾਣ ਹੈ ਬਾਬਾ ਜੀ, ਅੱਜ ਸਾਡੀ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਦੇ ਰਾਹੀਂ ਭਾਈ ਗੁਰਦੇਵ ਸਿੰਘ ਜੀ ਤੇ ਭਾਈ ਰੇਸ਼ਮ ਸਿੰਘ ਜੀ ਵੱਲੋਂ ਅਸੀਂ ਤੁਹਾਡੇ ਚਾਲੀ ਹਜ਼ਾਰ ਰੁਪਈਆ ਤੁਹਾਡੇ ਹਵਾਲੇ ਕਰ ਰਹੇ ਹਾਂ, ਭਾਈ ਤੁਹਾਡੇ ਕਿਤੇ ਜੀਵਨ ਨਿਰਵਾਹ 'ਚ ਕਿਤੇ ਕੰਮ ਆ ਸਕੇ।
ਬਹੁਤ ਬਹੁਤ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆ। ਇਹ ਜਿੰਨੀ ਮਾਇਆ ਸਾਰੀ ਆ ਜਿਹੜੀ ਆਪ ਜੀ ਨੇ ਦੇਣੀ ਆ, ਇਹ ਸਾਰੀ ਗੁਰੂ ਘਰ ਹੀ ਲੱਗਣੀ ਹੈ।
ਵਾਹ, ਮਤਲਬ ਆਪਣੇ ਮਨ ਦੀ ਕੋਈ ਖਾਹਿਸ਼ ਨਹੀਂ ਵੀ ਕੋਈ ਚੀਜ਼।
ਉੱਥੇ ਨਿਸ਼ਕਾਮ ਸੇਵਾ ਉੱਥੇ ਲੈ ਰਹੇ ਆ, ਕਰ ਕਰਾ ਰਿਹਾ ਮਹਾਰਾਜ, ਕੋਈ ਉੱਥੇ ਤਨਖਾਹ ਨਹੀਂ ਲੈਂਦੇ, ਕੋਈ ਗਰਾਹੀ ਨਹੀਂ ਕਰਦੇ। ਸਮਾਗਮ ਸ਼ਹੀਦਾਂ ਦੇ ਨਿਮਿਤ ਮਾਰਚ ਵਿੱਚ ਮਨਾਈਦਾ ਆ।
ਠੀਕ ਹੈ।
ਉਦੋਂ ਵੀ ਕੋਈ ਵੀ ਜੋ ਵੀ ਸ਼ਰਧਾ ਭਾਵਨਾ ਨਾਲ ਸੰਗਤਾਂ ਲੈ ਕੇ ਆਉਂਦੀਆਂ ਨੇ, ਕਦੀ ਕੋਈ ਗਰਾਹੀ ਨਹੀਂ ਕੀਤੀ। ਉਹ ਵੇਖ ਲਾ ਸਤਿਗੁਰ ਦੀ ਕਿਰਪਾ ਦੇ ਨਾਲ ਲੰਗਰ ਪਾਣੀ ਸਭ ਕੁਛ ਉੱਦਾਂ ਹੀ ਚੱਲਦਾ ਹੈ।
ਵਾਹ ਜੀ, ਪੂਰੀ ਤਰ੍ਹਾਂ ਗੁਰੂ ਘਰ ਨੂੰ ਸਮਰਪਿਤ।
ਹਾਂਜੀ ਹਾਂਜੀ ਬਿਲਕੁਲ। ਜਦੋਂ ਸਾਨੂੰ ਇਹ ਬਲਾਚੌਰ ਵਾਲਿਆਂ ਨੇ ਲੈ ਗਏ ਨਾ ਫੜ ਕੇ, ਤੇ ਉਦੋਂ ਨਾਲ ਦਾ ਸਿੰਘ ਸੀਗਾ ਤੇ ਉਹ ਉਹਨੂੰ ਜਗਦੇਵ ਸਿੰਘ ਨੂੰ ਫੜਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ।
ਹਾਂਜੀ,
ਸਾਡੇ ਉਦੋਂ ਸਰੀਰ ਵੀ ਠੀਕ ਨਹੀਂ ਸੀਗਾ, ਸਾਡਾ ਐਕਸੀਡੈਂਟ ਹੋਇਆ ਸੀਗਾ। ਮਨ ਦੇ ਵਿੱਚ ਸੋਚਿਆ ਵੀ ਚਲੋ ਸਹਿਜ ਪਾਠ ਆਰੰਭ ਕਰ ਦਿੰਦੇ ਹਾਂ। ਅਸੀਂ ਸਹਿਜ ਪਾਠ ਦਾ ਪਾ ਪਾਠ ਕਰ ਰਹੇ ਸੀਗੇ ਤੇ ਪੁਲਿਸ ਨੇ ਆਣ ਕੇ ਗੁਰਦੁਆਰਾ ਸਾਹਿਬ ਨੂੰ ਘੇਰਾ ਪਾ ਲਿਆ ਤੇ ਇੱਕ ਸਾਦੀ ਵਰਦੀ ਵਾਲਾ ਮੁਲਾਜ਼ਮ ਆਇਆ। ਉਹ ਸਾਨੂੰ ਕਹਿਣ ਲੱਗੇ, ਬਾਬਾ ਜੀ ਬਾਹਰ ਆਓ, ਤੁਹਾਨੂੰ ਅਫਸਰ ਬੁਲਾਉਣਾ, ਉਹਨਾਂ ਨੇ ਗੱਲਬਾਤ ਕਰਨੀ ਆ। ਅਸੀਂ ਬਾਹਰ ਆਏ, ਸਾਨੂੰ ਚੁੱਕ ਕੇ ਉਹਨਾਂ ਗੱਡੀ 'ਚ ਸੁੱਟ ਲਿਆ ਤੇ ਨਾ ਘਰਦਿਆਂ ਨੂੰ ਪਤਾ ਨਾ ਲੈਣਾ ਨਾ ਦੇਣਾ। ਜਿੱਥੇ ਉੱਥੇ ਸਾਡੇ ਤੇ ਕੰਬਲ ਪਾਤਾ, ਮੇਰੇ ਕੋਲ ਤੁਰਿਆ ਵੀ ਨਹੀਂ ਜਾਂਦਾ। ਉਹ ਜਿੱਥੇ ਜਿੱਥੇ ਵੀ ਉਹ ਕੈਟ ਫੜਿਆ ਸੀਗਾ, ਉੱਥੇ ਉੱਥੇ ਉਹਨਾਂ ਦੇ ਘਰਾਂ ਦੇ ਖੂਹਾਂ ਤੇ ਛਾਪੇ ਮਾਰੇ ਤੇ ਜਗਦੇਵ ਸਿੰਘ ਤਾਂ ਚਲੋ ਨਹੀਂ ਉਦੋਂ ਮਿਲਿਆ। ਫਿਰ ਮੈਂ ਆਪਣੇ ਮਨ ਦੇ ਵਿੱਚ ਹੀ ਅਰਦਾਸ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ, ਮੈਨੂੰ ਲੱਗਦਾ ਸੀ ਵੀ ਯਾਰ ਅੱਜ ਇਹਨਾਂ ਨੇ ਕੋਈ ਨਾ ਕੋਈ ਕਾਰਾ ਕਰ ਹੀ ਦੇਣਾ ਹੈ।
ਜੇ ਤਾਂ ਸ਼ਹੀਦ ਹੋ ਗਏ ਤਾਂ ਵੀ ਚੜ੍ਹਦੀ ਕਲਾ ਆ, ਤੇ ਜੇ ਮਹਾਰਾਜ ਨੇ ਜ਼ਿੰਦਗੀ ਬਖਸ਼ੀ ਬਖਸ਼ ਬਖਸ਼ਿਸ਼ ਕੀਤੀ ਤੇ ਸਾਰੀ ਘਰ-ਬਾਰ ਦਾ ਕਾਰੋਬਾਰ ਛੱਡ ਕੇ ਗੁਰੂ ਪੰਥ ਦੇ ਲੇਖੇ ਲਾ ਦੇਣੇ ਆ।
ਵਾਹ,
ਤੇ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਹੀ ਸੇਵਾ ਕਰੀਦੀ ਆ, ਉੱਥੇ ਹੀ ਵੇਖ ਲਾ ਬਾਬਾ ਦੀਪ ਸਿੰਘ ਦੇ ਨਾਂ ਤੇ ਗੁਰੂ ਘਰ ਬਣਾਇਆ ਹੈ।
ਅੱਛਾ ਜੀ। ਇਹ ਕਿਹੜੇ ਪਿੰਡ 'ਚ ਬਣਿਆ ਜੀ?
ਤੇ ਇਹ ਜੱਲਾ ਸਿੰਘ ਪਿੰਡ ਇੱਥੋਂ ਬਿਲਕੁਲ ਲਾਗੇ ਹੀ ਆ, ਇੱਕ ਕਿਲੋਮੀਟਰ ਤੇ ਆ।
ਜੱਲਾ ਸਿੰਘ ਪਿੰਡ ਜਲੰਧਰ ਜ਼ਿਲ੍ਹੇ 'ਚ ਹੀ ਆ।
ਹਾਂਜੀ, ਜਲੰਧਰ ਜ਼ਿਲ੍ਹੇ ਦੇ ਵਿੱਚ ਹੀ ਆ ਜੀ।
ਸਤਿਗੁਰੂ ਕਿਰਪਾ ਕਰਨਗੇ ਜੀ, ਬਹੁਤ ਜਲਦ ਕੈਮਰੇ ਦੀ ਅੱਖ ਦੇ ਨਾਲ ਜਿੱਥੇ ਤੁਸੀਂ ਸੇਵਾ ਕਰਦੇ ਹੋ ਸਾਰੀ ਸੰਗਤ ਨਾਲ ਸਾਂਝਾ ਕਰਾਂਗੇ ਆਪਾਂ। ਤੇ ਕਦੀ ਕੋਈ ਜ਼ਰੂਰਤ ਮਹਿਸੂਸ, ਕੋਈ ਲੋੜ, ਕੋਈ ਦੱਸੋ, ਅਸੀਂ ਸੰਗਤ ਨਾਲ ਸਾਂਝੀ ਕਰੀਏ।
ਉਹ ਇੱਦਾਂ ਆ ਵੀ ਲੋੜ ਤਾਂ ਪਰਮੇਸ਼ਰ ਹੀ ਪੂਰੀਆਂ ਕਰੀ ਜਾਂਦਾ ਆ। ਵੇਖ ਲਾ ਵੀ ਕੋਈ ਜੋ ਵੀ ਵੇਖ ਲਾ ਮਹਾਰਾਜ ਕਿਰਪਾ, ਉਹਦੇ ਲੜ ਲੱਗੇ ਆ, ਉਹਨੂੰ ਹੀ ਸਾਰਾ ਫਿਕਰ ਆ, ਉਹ ਸਭ ਕੁਝ ਕਰੀ ਜਾਂਦਾ ਆ। ਕਿਸੇ ਗੱਲ ਦੀ ਚਿੰਤਾ ਨਹੀਂ, ਕੋਈ ਕਿਸੇ ਗੱਲ ਦਾ ਦੁੱਖ ਨਹੀਂ ਗਾ ਕੋਈ, ਮਹਾਰਾਜ ਦੀ ਕਿਰਪਾ ਦੇ ਨਾਲ।
ਤਾਂ ਤੁਹਾਡੇ ਤੇ ਵੀ ਤਸ਼ੱਦਦ ਹੋਇਆ ਕਾਫੀ?
ਤਾਂ ਮੇਰੇ ਨਾਲ ਬਹੁਤ ਸੱਦ ਹੋਇਆ। ਮੇਰੇ ਇਹ ਪੁੱਠਾ ਟੰਗਣਾ, ਚੱਡੇ ਪਾੜਨੇ, ਘੋਟਣੇ ਲਾਉਣੇ, ਬਸਤਰ ਲਾਹ ਦੇਣੇ, ਸਾਡੇ ਕਕਾਰ ਜਿਹੜੇ ਆ ਪੈਰਾਂ 'ਚ ਰੋਲੇ, ਕੰਘੇ, ਕੜੇ, ਬੜਾ ਬੁਰਾ ਹਾਲ ਦੇਖ ਕੇ ਜਰਿਆ ਨਹੀਂ ਜਾਂਦਾ ਵੀ ਵੇਖ ਲਓ ਜਿਸ ਸਿੱਖ ਕੌਮ ਨੇ ਆਜ਼ਾਦੀ ਵਾਸਤੇ ਤਰਾਨਵੇਂ ਫੀਸਦੀ ਕੁਰਬਾਨੀਆਂ ਕੀਤੀਆਂ, ਉਸ ਸਿੱਖ ਕੌਮ ਦੇ ਨਾਲ ਇਹ ਕੀ ਜ਼ੁਲਮ ਕਰ ਰਹੇ ਨੇ।
ਕਿਸ ਤਰ੍ਹਾਂ ਦਾ? ਹੂੰ ਹੂੰ ਇਹਨਾਂ ਦੀਆਂ ਇਹ ਕਰਤੂਤਾਂ ਸਾਨੂੰ ਕਦੀ ਕਦੀ ਬੇਗਾਨਗੀ ਦਾ ਅਹਿਸਾਸ ਕਰਾਉਂਦੀਆਂ ਨੇ ਨਾ, ਵੀ ਜਿਵੇਂ ਇਹ ਸਾਡਾ ਮੁਲਕ ਹੀ ਨਾ ਹੋਵੇ, ਸਾਡੇ ਨਾਲ ਇਸ ਤਰ੍ਹਾਂ ਦਾ ਰਵੱਈਆ ਹੋਇਆ।
ਬਿਲਕੁਲ ਇਹ ਤੁਹਾਡਾ ਇਹ ਸੋਲਾਂ ਆਨੇ ਬਚਨ ਸੱਚ ਆ ਵੀ ਸਾਨੂੰ ਦੇਖ ਲਾ ਵੀ ਇਹ ਸੰਤ ਜਰਨੈਲ ਸਿੰਘ ਕਹਿੰਦੇ ਹੁੰਦੇ ਵੀ ਅਸੀਂ ਜੇ ਰਹਿਣਾ ਆ ਤਾਂ ਅਸੀਂ ਵੇਖ ਲਾ ਬਰਾਬਰ ਦੇ ਹੱਕ ਲੈ ਕੇ ਰਹਿਣਾ ਹੈ।
ਬਿਲਕੁਲ ਠੀਕ ਹੈ।
ਹਾਂਜੀ, ਤੇ ਇਹਨਾਂ ਨੇ ਸਿੱਖ ਕੌਮ ਦੇ ਨਾਲ ਜਿੰਨਾ ਜ਼ੁਲਮ ਜਿੰਨਾ ਇਹਨਾਂ ਨੇ ਕੀਤਾ, ਅਸੀਂ ਸਾਰੇ ਅੱਖੀਂ ਹੰਢਾਇਆ ਤੇ ਦੇਖਿਆ ਜੋ ਇਹਨਾਂ ਜ਼ੁਲਮ ਕੀਤਾ ਇਹਨਾਂ ਤੇ, ਔਰ ਅੰਗਰੇਜ਼ਾਂ ਨੂੰ ਵੀ ਮਾਤ ਪਾ ਦਿੱਤਾ, ਔਰੰਗਜ਼ੇਬ ਨੂੰ ਵੀ ਮਾਤ।
ਔਰੰਗਜ਼ੇਬ ਨੂੰ ਵੀ ਜੀ, ਜੋ ਜੋ ਬੀਬੀਆਂ ਦੀ ਬੇਪੱਤੀ ਇਹਨਾਂ ਦੀਆਂ ਹਿਰਾਸਤਾਂ 'ਚ ਹੋਈ ਆ, ਉਦੋਂ ਉਸੇ ਵੇਲੇ ਵੀ ਨਹੀਂ ਹੋਈ, ਮੁਗਲ ਹਕੂਮਤ ਵੇਲੇ ਵੀ ਨਹੀਂ ਹੋਈ।
ਬੀਬੀਆਂ ਨੂੰ ਨੰਗੀਆਂ ਕਰਨੀਆਂ ਕਰਨਾ ਵੇਖ ਲਾ, ਸਾਰੇ ਪਰਿਵਾਰ ਨੂੰ ਵੇਖ ਲਾ ਵੀ ਮਾਂ ਤੇ ਪਿਓ ਦਾ ਤੇ ਧੀ ਦਾ ਵੇਖ ਲਾ ਵੀ ਮਿਲਾਪ ਕਰਾਉਣਾ, ਵੇਖ ਲਾ ਵੀ ਕਿੱਡਾ ਇਹਨਾਂ ਜ਼ੁਲਮ ਇਹਨਾਂ ਨੇ ਕੀਤਾ। ਵੇਖ ਲਾ ਵੀ ਨੰਗੇ ਬਸਤਰ ਲਾਹ ਕੇ ਤੇ ਕਿੰਨਾ ਵੇਖ ਲਾ ਇਹਨਾਂ ਨੇ ਜ਼ੁਲਮ ਕੀਤਾ, ਇਹਨਾਂ ਨੇ ਕੋਈ ਦੱਸਿਆ ਨਹੀਂ ਜਾਂਦਾ ਵੇਖ ਲਾ ਵੀ।
ਕਿਹੜਾ ਸੀ ਉਦੋਂ ਐਸਐਸਪੀ ਜਿਹਨੇ ਤੁਹਾਨੂੰ ਫੜਿਆ ਸੀ?
ਐਸਐਸਪੀ ਤੇ ਇੱਥੇ ਵੇਖ ਲਾ ਵੀ ਘੋਟਣਾ ਹੀ ਸੀਗਾ, ਜਾਂ ਸਵਰਨ ਸਿੰਘ ਘੋਟਣਾ ਜਾਂ ਇੱਦਾਂ ਵੇਖ ਲਾ ਵੀ ਸਾਰਾ ਇਹੋ ਹੀ ਜਿਹੜੇ ਜ਼ਿਆਦਾ ਬਦਨਾਮ ਜਿਹੜੇ ਸੀਗੇ ਵੇਖ ਲਾ ਵੀ ਇਹਨੇ।
ਘੋਟਣਾ ਹੀ ਸੀ।
ਇਹ ਤੇ ਜਿਹੜਾ ਵੀ ਕੋਈ ਪੀਲਾ ਪਰਨਾ ਵਾਲਾ ਬੱਧਾ ਵੀ ਹੁੰਦਾ ਸੀਗਾ ਨਾ, ਉਹਨੂੰ ਬਗੈਰ ਪੁੱਛਿਆ ਹੀ ਉਹਨੂੰ ਚੁੱਕ ਕੇ ਗੱਡੀ 'ਚ ਸੁੱਟ ਲੈਂਦੇ ਹੁੰਦੇ ਸੀਗੇ।
ਇਸ ਤਰ੍ਹਾਂ ਹੀ।
ਹਾਂਜੀ, ਕੋਈ ਦੇਖਦੇ ਨਹੀਂ, ਸ੍ਰੀ ਸਾਹਿਬ ਦੇਖਦੇ ਸੀ ਜਾਂ ਕਿ ਜਿਹੜਾ ਬਾਣਾ ਪਾਇਆ ਜਾਂ ਕੋਈ ਕੜਾ ਸਰਬ ਦਾ ਪਾਇਆ, ਉਹ ਅੰਦਾਜ਼ਾ ਲਾਉਂਦੇ ਸੀ ਵੀ ਇਹ ਬੜਾ ਕੱਟੜ ਆ।
ਅੱਛਾ, ਇਹ ਦੱਸੋ ਬਾਬਾ ਜੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਹੁਣ ਕੋਈ ਐਸਾ ਲੀਡਰ ਤੁਹਾਡੀ ਨਜ਼ਰ 'ਚ ਆਉਂਦਾ ਵਾ ਵੀ ਉਹਦੇ ਮਗਰ ਸਾਰੀ ਕੌਮ ਲੱਗ ਸਕਦੀ ਹੈ?
ਇਸ ਸਿਮਰਜੀਤ ਸਿਮਰਜੀਤ ਸਿੰਘ ਮਾਨ ਜਿਹੜਾ ਸੀਗਾ, ਉਹ ਚਲੋ ਉਹਨਾਂ ਨੇ ਚ ਕਾਫੀ ਉਹਨਾਂ ਨੇ ਵੇਖ ਲਾ ਵੀ ਤਸੱਦਦ ਵੀ ਸਹਿਆ ਤੇ ਉਹਨਾਂ ਨੇ ਦੇਖ ਲਾ ਅਗਵਾਈ ਵੀ ਕੀਤੀ, ਪਰ
ਹਾਂਜੀ। ਪ੍ਰਾਪਤੀ ਤੇ ਉਹਨਾਂ ਦੇ ਕੋਲ ਵੀ ਕੁਛ ਨਹੀਂ ਨਾ ਹੋਈ।
ਉਹ ਫਿਰ ਇੱਦਾਂ ਆ ਨਾ ਵੀ ਸਾਰੇ ਦੇਖ ਲਾ ਵੀ ਉਹ ਸੁੱਖ ਨੂੰ ਹੀ ਪੈਂਦੇ ਆ, ਦੁੱਖ ਵੱਲ ਤੇ ਕੋਈ ਘੱਟ ਹੀ ਆਉਂਦਾ ਆ।
ਹਾਂਜੀ।
ਤੇ ਉਹਨਾਂ ਨੇ ਇਹੋ ਹੀ ਆ ਵੀ ਸੰਤਾਂ ਤੋਂ ਬਾਅਦ ਜਿਹੜਾ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਨਾਅਰਾ ਲਾਇਆ ਖਾਲਿਸਤਾਨ ਦਾ ਵੀ ਖਾਲਿਸਤਾਨ ਹੀ ਲੈ ਕੇ ਰਹਿਣਾ ਆ, ਸਾਡਾ ਮੁੱਦਾ ਹੀ ਖਾਲਿਸਤਾਨ ਦਾ ਆ, ਖਾਲਿਸਤਾਨ ਤੋਂ ਬਗੈਰ ਕੋਈ ਵੀ ਹੱਲ ਨਹੀਂ ਹੋ ਸਕਦਾ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਇਹ ਸਤਿਗੁਰੂ ਕਿਰਪਾ ਕਰਨਗੇ ਵੀ ਸਾਨੂੰ ਮਿਲੂ ਸਾਡਾ ਘਰ?
ਇਹ ਮਹਾਰਾਜ ਦੀ ਕਿਰਪਾ ਦੇ ਨਾਲ ਜਦੋਂ ਸੰਤ ਜਰਨੈਲ ਸਿੰਘ ਨੇ ਮੋਰਚਾ ਲਾਇਆ ਸੀ, ਦਾਸ ਨੇ ਚਾਰ ਵਾਰਾਂ ਗ੍ਰਿਫਤਾਰੀ ਦਿੱਤੀ ਉਹਨਾਂ ਦੇ ਤੇ ਤੇ ਉਹਨਾਂ ਨੇ ਜੋ ਅਰਦਾਸ ਬੇਨਤੀ ਕੀਤੀ ਆ, ਉਹ ਅਰਦਾਸ ਬੇਨਤੀ ਮਹਾਰਾਜ ਪ੍ਰਵਾਨ ਕਰਨਗੇ।
ਅੱਛਾ।
ਬਹੁਤ ਸਮਾਂ ਨੇੜੇ ਆ ਰਿਹਾ ਹੈ, ਮਹਾਰਾਜ ਕਿਰਪਾ ਕਰੂਗਾ, ਇਹ ਖਾਲਿਸਤਾਨ ਜ਼ਰੂਰ ਬਣ ਕੇ ਰਹੂਗਾ।
ਦੂਜੀ ਗੱਲ, ਪਿਛਲੇ ਦਿਨੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਤਾ ਪਾਕਿਸਤਾਨ ਨੇ, ਉਹਦੇ ਬਾਰੇ ਤੁਹਾਡਾ ਕੀ ਖਿਆਲ ਆ?
ਹਾਂਜੀ ਹਾਂਜੀ। ਉਹਦੇ ਬਾਰੇ ਮੇਰਾ ਕੋਈ ਨਹੀਂ, ਮੈਂ ਕੋਈ ਖਬਰ ਕੋਈ ਅਖਬਾਰ ਨਹੀਂ ਪੜ੍ਹਦਾ, ਕੋਈ ਦੇਖ ਲਾ ਵੀ ਨਾ ਕੋਈ ਵੇਖ ਲਾ, ਉਹਦੇ ਬਾਰੇ ਮੈਨੂੰ ਕੋਈ ਏਡੀ ਜਾਣਕਾਰੀ ਨਹੀਂ। ਚਲੋ ਕਹਿੰਦਾ ਖੁਸ਼ੀ ਤਾਂ ਹੈਗੀ ਆ ਜਿਹੜੀ ਮਹਾਰਾਜ ਨੇ ਸੰਗਤਾਂ ਅਰਦਾਸਾਂ ਬੇਨਤੀਆਂ ਕਰਦੀਆਂ ਸੀਗੀਆਂ ਵੀ ਮਹਾਰਾਜ ਸੱਚੇ ਪਾਤਸ਼ਾਹ ਵੀ ਜਿਹੜੇ ਗੁਰਧਾਮ ਜਿਹੜੇ ਵਿਛੜੇ ਆ ਉਹਨਾਂ ਨੂੰ ਕਿਤੇ ਖੁੱਲ੍ਹੇ ਦਰਸ਼ਨ ਦਾਰੇ ਜਿਹੜੇ ਆ ਉਹ ਸਾਨੂੰ ਦਰਸ਼ਨ ਨਸੀਬ ਹੋਣ।
ਨਹੀਂ, ਮਤਲਬ ਮਨ ਨੂੰ ਖੁਸ਼ੀ ਹੈ ਵੀ ਸੰਗਤਾਂ ਖੁੱਲੇ ਦਰਸ਼ਨ ਕਰਨਗੇ। ਹਾਂ ਜੀ ਜੀ
ਤੇ ਕੁਲਦੀਪ ਸਿੰਘ ਵਡਾਲੇ ਨੇ ਵੀ ਵੇਖ ਲਾ ਵੀ ਅਰਦਾਸਾਂ ਕਰਦਾ ਰਿਹਾ ਉੱਥੇ ਜਾ ਕੇ ਤੁਸੀਂ, ਤੇ ਉਹ ਅਰਦਾਸਾਂ ਸੰਗਤ ਦੀਆਂ ਜਿਹੜੀਆਂ ਕੀਤੀਆਂ ਉਹ ਸਤਿਗੁਰਾਂ ਨੇ।
ਹਾਂਜੀ ਹਾਂਜੀ ਕਰਦਾ ਰਿਹਾ। ਅਖੀਰ ਤੇ ਨਵਜੋਤ ਸਿੰਘ ਸਿੱਧੂ ਨੇ ਉਹ ਗੱਲ ਸਿਰੇ ਲਾਤੀ।
ਹਾਂਜੀ ਹਾਂਜੀ, ਉਹ ਵੀ ਬੜੀ ਉਹਨਾਂ ਦੀ ਵੇਖ ਲਾ ਵੀ ਮਹਾਰਾਜ ਨੇ ਢੋ ਮੇਲੇ ਬਣਾਈ ਗਏ, ਸਭ ਕੁਝ ਦੇਖ ਲਾ ਵੀ ਉਹ ਸਾਰੇ ਉਹ ਪਰਮੇਸ਼ਰ ਤੋਂ ਬਗੈਰ ਤੇ ਕੋਈ ਵੀ ਨਹੀਂ, ਕੁਝ ਵੀ ਨਹੀਂ ਹੋ ਸਕਦਾ।
ਬਿਲਕੁਲ ਜੀ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਫਿਰ ਵੀ ਇੱਕ ਸ਼ਹੀਦ ਪਰਿਵਾਰ ਹੋ ਤੁਸੀਂ, ਸਾਡੇ ਲਈ ਬੜੇ ਸਤਿਕਾਰਯੋਗ ਹੋ ਤੇ ਗੁਰੂ ਘਰ ਦੇ ਨਾਲ ਤੁਸੀਂ ਪੱਕੇ ਤੌਰ ਤੇ ਜੁੜੇ ਹੋ, ਸੇਵਾ ਕਰ ਰਹੇ ਹੋ। ਤੁਹਾਡੀ ਜਿੰਨੀ ਵੀ ਅਸੀਂ ਸੇਵਾ ਕਰੀਏ ਥੋੜ੍ਹੀ ਹੈ, ਪਰ ਅੱਜ ਅਸੀਂ ਆਹ ਥੋੜ੍ਹੀ ਜਿਹੀ ਸੇਵਾ ਤੁਹਾਡੇ ਹਵਾਲੇ ਕਰ ਰਹੇ ਹਾਂ ਜੀ, ਤੇ ਇਹ ਤੁਹਾਨੂੰ ਸਤਿਗੁਰੂ ਕਿਰਪਾ ਕਰਨਗੇ। ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ, ਭਾਈ ਦਲਬੀਰ ਸਿੰਘ ਨਿੱਝਰ ਤੇ ਭਾਈ ਰੇਸ਼ਮ ਸਿੰਘ ਨਿੱਝਰ ਜੀ, ਜਿਨ੍ਹਾਂ ਨੇ ਤੁਹਾਡੇ ਹਵਾ ਕੋਲ ਇਹ ਸੇਵਾ ਜਿਹੜੀ ਆ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਰਾਹੀਂ ਭੇਜੀ ਆ, ਮਹਾਰਾਜ ਉਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਉਣ ਤੇ ਉਹ ਹੋਰ ਬਿਹਤਰ ਢੰਗ ਨਾਲ ਸੇਵਾ ਕਰ ਸਕਣ, ਕਿਉਂਕਿ ਅੱਜ ਉਹਨਾਂ ਗੁਰੂ ਘਰ 'ਚ ਵੀ ਇੱਥੇ ਪੰਜ ਲੱਖ ਰੁਪਈਆ ਦਿੱਤਾ ਤੇ ਚਾਲੀ ਹਜ਼ਾਰ ਰੁਪਈਆ ਉਹਨਾਂ ਨੇ ਤੁਹਾਡੇ ਲਈ ਭੇਜਿਆ।
ਚਲੋ ਜੀ, ਬਹੁਤ ਆਪ ਜੀ ਦਾ ਵੀ ਧੰਨਵਾਦ ਆ ਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਦਲਬੀਰ ਸਿੰਘ ਤਾਂ ਸਾਡੇ ਨਾਲ ਹੀ ਇੱਥੇ ਜਦੋਂ ਰਹਿੰਦੇ ਰਹੇ ਆ, ਮੋਢੇ ਨਾਲ ਮੋਢਾ ਜੋੜ ਕੇ ਪੂਰਾ ਉਹਨਾਂ ਨੇ ਸਾਥ ਦਿੱਤਾ ਸੰਘਰਸ਼ ਦੇ ਵਿੱਚ, ਚੜ੍ਹਦੀ ਕਲਾ ਦੇ ਨਾਲ ਵਿੱਚ।
ਹਾਂਜੀ ਹਾਂ, ਤੇ ਉਹ ਸਵਰਨ ਸਿੰਘ ਘੋਟਣੇ ਦੀ ਹਿਰਾਸਤ 'ਚ ਉਹ ਵੀ ਰਹੇ ਨੇ।
ਹਾਂਜੀ ਹਾਂਜੀ, ਬੜਾ ਉਹਨਾਂ ਨੇ ਵੀ ਵੇਖ ਲਾ, ਚਲੋ ਇਹਨਾਂ ਨੇ ਵੇਖ ਲਾ ਵੀ ਯੋਗਦਾਨ ਪਾਇਆ ਵੀ ਅਜੇ ਅਜੇ ਤੱਕ ਵੀ ਵੇਖ ਲਾ ਵੀ ਉਹ ਸੋਚ ਲੈ ਕੇ ਉੱਥੇ ਵੇਖ ਲਾ ਕਾਰੋਬਾਰ ਕਰ ਰਹੇ ਨੇ ਸਾਰੇ ਦੇਖ ਲਾ ਵੀ।
ਮੈਂ ਕਿਹਾ ਜੀ ਉਹਨਾਂ ਦਾ ਪਿੰਡ ਆਉਣਾ ਮੁਸ਼ਕਲ ਹੋਇਆ ਪਿਆ ਕਿ। ਹਾਂਜੀ
ਹਾਂਜੀ ਹਾਂਜੀ, ਚਲੋ ਮਹਾਰਾਜ ਕਿਰਪਾ ਕਰਨ, ਸਾਰੇ ਜਿਹੜੇ ਰਾਹ ਖੁੱਲ੍ਹ ਜਾਣੇ ਆ, ਕਿਰਪਾ ਕਰ ਦੇਣੀ ਸਤਿਗੁਰ ਸੱਚੇ ਪਾਤਸ਼ਾਹ ਨੇ, ਹਨਾ।
ਠੀਕ ਹੈ, ਅ, ਅੱਜ ਅਸੀਂ ਅ, ਭਾਈ ਗੁਰਦੇਵ ਸਿੰਘ ਜੀ, ਜੋ ਕਿ ਸ਼ਹੀਦ Bhai Jagdev Singh ਜੀ ਦੇ ਅ, ਭਰਾ ਨੇ, ਅ, ਉਹਨਾਂ ਨੂੰ ਅਸੀਂ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਦੇ ਰਾਹੀਂ ਅ, ਸਤਿਕਾਰਯੋਗ ਅ, ਭਾਈ ਦਲਬੀਰ ਸਿੰਘ ਜੀ ਨਿੱਝਰ ਦੇ ਰੇਸ਼ਮ ਸਿੰਘ ਜੀ ਨਿੱਝਰ ਵੱਲੋਂ ਭੇਜੀ ਸੇਵਾ ਜਿਹੜੀ ਆ ਉਹ ਚਾਲੀ ਹਜ਼ਾਰ ਰੁਪਈਆ ਅਸੀਂ ਇਹਨਾਂ ਦੇ ਹਵਾਲੇ ਜਿਹੜੀ ਆ ਉਹ ਕਰ ਦਿੱਤੀ ਆ। ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀਆਂ ਕਮਾਈਆਂ 'ਚ ਵੀ ਬਰਕਤਾਂ ਪਾਉਣ ਤੇ ਸਭ ਚੜ੍ਹਦੀ ਕਲਾ ਰੱਖਣ, ਤਾਂ ਕਿ ਅ, ਇਹਨਾਂ ਸ਼ਹੀਦ ਪਰਿਵਾਰਾਂ ਦੀ ਹੋਰ ਬਿਹਤਰ ਢੰਗ ਦੇ ਨਾਲ ਸੇਵਾ ਕੀਤੀ ਜਾ ਸਕੇ। ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰਗੁਜ਼ਾਰ ਹਾਂ।